ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਸੋਲਾਂ ਨਵੰਬਰ ਨੂੰ ਗੁਰਦੁਆਰਾ ਪਲਾਹ ਸਾਹਿਬ ਵਿਖੇ ਸੁੰਦਰ ਦਸਤਾਰ ਅਤੇ ਦੁਮਾਲਾ ਮੁਕਾਬਲੇ ਕਰਵਾਏ ਜਾ ਰਹੇ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਵਾਲਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਇਹਨਾਂ ਮੁਕਾਬਲਿਆਂ ਵਿੱਚ ਭਾਗ ਲੈਣ ਲਈ ਪ੍ਰੇਰਿਤ ਕਰਨ ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਇਹ ਮੁਕਾਬਲੇ ਕਰਵਾਉਣ ਦਾ ਮੁੱਖ ਮਕਸਦ ਇਹ ਹੈ ਕਿ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਜਨਰਲ ਸਕੱਤਰ ਕਸ਼ਮੀਰ ਸਿੰਘ, ਖਜ਼ਾਨਚੀ ਬੀਐਸ ਗਿੱਲ, ਮੀਤ ਪ੍ਰਧਾਨ ਸੁਲੱਖਣ ਸਿੰਘ, ਪਟਵਾਰੀ ਨਗਿੰਦਰ ਸਿੰਘ ਪੰਨੂ, ਡਾਕਟਰ ਸੁਖਦੇਵ ਸਿੰਘ, ਗੁਰਦੇਵ ਸਿੰਘ, ਗੁਰਨਾਮ ਸਿੰਘ, ਬਲਕਾਰ ਸਿੰਘ, ਅਵਤਾਰ ਸਿੰਘ ਵੀ ਮੌਜੂਦ ਸਨ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਨੌਜਵਾਨ ਪੀੜ੍ਹੀ ਨੂੰ ਸਿੱਖੀ ਨਾਲ ਜੋੜਨ ਲਈ। ਇਸੇ ਤਹਿਤ ਹੀ ਸੁੰਦਰ ਦਸਤਾਰ ਅਤੇ ਦਮਾਲਾ ਮੁਕਾਬਲੇ ਸੋਲਾਂ ਨਵੰਬਰ ਨੂੰ ਗੁਰਦੁਆਰਾ ਪਲਾਹ ਸਾਹਿਬ ਵਿਖੇ ਕੀਤੇ ਜਾ ਰਹੇ ਹਨ। ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਬਾਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕੀ ਉਪਰਾਲਾ ਕੀਤਾ ਹੈ। ਜੀ ਬਾਲਾ ਜੀ, ਕੀ ਕੀਤਾ ਜਾ ਰਿਹਾ ਉਪਰਾਲਾ ਸੋਲਾਂ ਨਵੰਬਰ ਨੂੰ ਗੁਰਦੁਆਰਾ ਪਲਾਹ ਸਾਹਿਬ ਵਿਖੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬੜਾ ਵੱਡਾ ਇੱਕ ਸੁੰਦਰ ਦਸਤਾਰ ਮੁਕਾਬਲਾ ਜੋ ਕਰਵਾਇਆ ਜਾਂਦਾ, ਜਿਹਦੇ ਵਿੱਚ ਤਿੰਨ ਚਾਰ ਗਰੁੱਪ ਹੁੰਦੇ ਨੇ ਔਰ ਉਹਦੇ ਵਿੱਚ ਪਿੱਛੇ ਇਸ਼ਤਿਹਾਰ ਵੀ ਲੱਗਾ, ਉਹ ਤੁਸੀਂ ਆਪ ਸਮੂਹ ਸੰਗਤਾਂ ਤੱਕ ਪਹੁੰਚਾ ਵੀ ਦੇਣਾ। ਅਸੀਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਪਵਿੱਤਰ ਨਗਰੀ ਦੇ ਵਾਸੀਆਂ ਨੂੰ ਜਿੱਥੋਂ ਤੱਕ ਵੀ ਇਹ ਆਵਾਜ਼ ਜਾਂਦੀ ਆ, ਉਹਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ, ਛੋਟੇ ਵੱਡੇ ਸਾਰੇ ਗਰੁੱਪਾਂ ਦੀ ਇਹ ਕੰਪੀਟੀਸ਼ਨ ਹੋਣਾ ਹੈ। ਇਸ ਦੇ ਵਿੱਚ ਤੁਸੀਂ ਆ ਕੇ ਦਸਤਾਰ ਮੁਕਾਬਲੇ ਦੇ ਵਿੱਚ ਆਪਣਾ ਹਿੱਸਾ ਲੈ ਕੇ ਔਰ ਬੜੇ ਸੁੰਦਰ ਇਨਾਮ ਸਾਰਿਆਂ ਨੂੰ ਦਿੱਤੇ ਜਾਣਗੇ। ਔਰ ਵੇਖੋ, ਇਹ ਕਿੱਡੀ ਤਗੜੀ ਸਾਡੇ ਵਾਸਤੇ ਗੁਰੂ ਸਾਹਿਬਾਨ ਨੇ ਕੁਰਬਾਨੀ ਕਰਕੇ ਸਾਨੂੰ ਇਹ ਦਸਤਾਰ ਲੈ ਕੇ ਦਿੱਤੀ। ਸਰਦਾਰੀਆਂ ਮਿਲਦੀਆਂ ਸਿਰ ਦੇ ਕੇ, ਸਰਦਾਰ ਕਹਾਉਣਾ ਸੌਖਾ ਨਹੀਂ, ਟੋਟੇ ਕਰਵਾ ਕੇ ਬੱਚਿਆਂ ਦੇ ਗਲ ਹਾਰ ਪਵਾਉਣਾ ਸੌਖਾ ਨਹੀਂ। ਇਹ ਕੋਈ ਸੌਖਾ ਮਾਰਗ ਨਹੀਂ ਆ ਜਿਹੜੀ ਦਸਤਾਰ ਗੁਰੂ ਸਾਹਿਬਾਨ ਨੇ ਸਾਨੂੰ ਲੈ ਕੇ ਦਿੱਤੀ, ਆਪਣੇ ਪੁੱਤਰ ਵਾਰ ਕੇ, ਪਰਿਵਾਰ ਵਾਰ ਕੇ। ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਆ ਰਿਹਾ, ਉਹ ਵੀ ਵਿੱਚ ਹੀ ਅਸੀਂ ਇੱਕ ਸਮਾਗਮ ਵੀ ਰੱਖਿਆ, ਉਹ ਵੀ ਕਰਵਾਵਾਂਗੇ। ਔਰ ਇਸ ਦੇ ਵਿੱਚ ਤੁਸੀਂ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਮੇਤ ਪਰਿਵਾਰਾਂ ਆ ਕੇ ਯੋਗਦਾਨ ਪਾਓ, ਹਿੱਸਾ ਲਓ। ਸਾਡੀਆਂ ਜਿਹੜੀਆਂ ਮਾਤਾਵਾਂ ਨੇ, ਭੈਣਾਂ ਨੇ, ਉਹਨਾਂ ਵਾਸਤੇ ਵੀ ਕੰਪੀਟੀਸ਼ਨ ਹੈ ਕਿ ਜੇ ਉਹ ਆਪਣੇ ਬੱਚੇ ਨੂੰ ਸਵੇਰੇ ਸਕੂਲੇ ਜਿਹੜੀ ਛੋਟੀ ਇੱਕ ਪਟਕਾ ਪਟਕੀ ਕਹਿ ਦਿੰਦੇ ਆਪਾਂ, ਸਜਾ ਕੇ ਜਾਂਦੇ ਆ, ਉਹ ਸਮੇਂ ਦੇ ਵਿੱਚ ਸੁੰਦਰ ਸਜਾਉਣਗੀਆਂ, ਉਹਨਾਂ ਲਈ ਵਿਸ਼ੇਸ਼ ਤੌਰ 'ਤੇ ਪ੍ਰਾਈਜ਼ ਰੱਖੇ ਗਏ ਆ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਇੱਦਾਂ ਦੇ ਹਮੇਸ਼ਾ ਉਪਰਾਲੇ ਕਰਦੀ ਰਹਿੰਦੀ ਕਿ ਜਿਹਦੇ ਨਾਲ ਸਿੱਖੀ ਪ੍ਰਫੁੱਲਤ ਹੋਵੇ, ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ, ਗੁਰੂ ਦੇ ਸ਼ਬਦ ਨਾਲ ਜੋੜਿਆ ਜਾਵੇ, ਦਸਤਾਰ ਨਾਲ ਜੋੜਿਆ ਜਾਵੇ। ਇਹ ਹਮੇਸ਼ਾ ਹੀ ਸਾਡਾ ਉਪਰਾਲਾ ਰਿਹਾ ਸ਼ੁਰੂ ਤੋਂ। ਗੁਰੂ ਸਾਹਿਬ ਇੱਦਾਂ ਦੀਆਂ ਸੇਵਾਵਾਂ ਸਾਡੇ ਕੋਲ ਅਗਾਂਹ ਵੀ ਲੈਂਦੇ ਰਹਿਣ। ਅਸੀਂ ਤੁਹਾਡੇ ਵੀ ਧੰਨਵਾਦੀ ਹਾਂ ਜੋ ਸਾਡੀ ਆਵਾਜ਼ ਦੂਰ ਦੂਰ ਤੱਕ ਪਹੁੰਚਾ ਦਿੰਦੇ ਹੋ। ਔਰ ਗੁਰੂ ਸਾਹਿਬ ਕਿਰਪਾ ਕਰਨ, ਇਹ ਸੁੰਦਰ ਦਸਤਾਰ ਮੁਕਾਬਲਾ ਸੋਲਾਂ ਤਰੀਕ ਦਿਨ ਐਤਵਾਰ, ਸੰਗਰਾਂਦ ਵਾਲੇ ਦਿਨ ਠੀਕ ਬਾਰਾਂ ਵਜੇ ਠੀਕ ਬਾਰਾਂ ਵਜੇ ਆ ਕੇ ਆਪਣੇ ਨਾਮ ਬੱਚੇ ਜਿਹੜੇ ਉਹ ਐਂਟਰੀ ਕਰਵਾ ਸਕਦੇ ਆ ਔਰ ਪੰਜ ਕੁ ਵਜੇ ਤੱਕ ਇਹਦੀ ਸਮਾਪਤੀ ਹੋ ਜਾਂਦੀ ਆ। ਕਿਸੇ ਨੇ ਦੂਰ ਵੀ ਜਾਣਾ ਹੋਏਗਾ। ਮੈਨੂੰ ਪਰਸੋਂ ਚੌਥ ਚੰਡੀਗੜ੍ਹ ਤੋਂ ਫੋਨ ਆਇਆ। ਵੇਖੋ, ਮੇਰੇ ਮੇਰੇ ਮਨ 'ਚ ਬੜੀ ਇਸ ਚੀਜ਼ ਦੀ ਖੁਸ਼ੀ ਹੋਈ ਕਿ ਸੱਤ ਬੱਚੇ ਜਿਹੜੇ ਉਹ ਚੰਡੀਗੜ੍ਹ ਤੋਂ ਆ ਕੇ ਇੱਥੇ ਕੰਪੀਟੀਸ਼ਨ ਲੜਨ ਆ ਰਹੇ ਆ, ਹੈ ਨਾ। ਅਸੀਂ ਉਹਨਾਂ ਨੂੰ ਕਿਹਾ ਜੀ ਆਇਆਂ ਨੂੰ, ਅਸੀਂ ਹਰ ਤਰੀਕੇ ਦੀ ਤੁਹਾਡੇ ਨਾਲ ਸਹਿਯੋਗ ਕਰਾਂਗੇ, ਜੇ ਰਾਤ ਰਹਿਣਾ ਵੀ ਪਊਗਾ ਕੋਈ ਗੱਲ ਨਹੀਂ, ਰੱਖਣ ਦਾ ਪ੍ਰਬੰਧ ਵੀ ਕਰਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਬੱਚੇ ਬੱਚੀਆਂ ਨੂੰ ਇਸ ਲਾਈਨ ਦੇ ਨਾਲ ਜੋੜ ਕੇ, ਨਸ਼ਿਆਂ ਤੋਂ ਦੂਰ ਰੱਖ ਕੇ, ਜਿੱਥੇ ਦੁਨਿਆਵੀ ਪੜ੍ਹਾਈ ਕਰਨੀ ਉੱਥੇ ਗੁਰਮਤਿ ਦੀ ਪੜ੍ਹਾਈ ਵੱਧ ਤੋਂ ਵੱਧ ਕਰਕੇ ਆਪੋ ਆਪਣੇ ਪਰਿਵਾਰਾਂ ਦਾ ਭਲਾ ਕਰ ਸਕਦੇ ਹਾਂ, ਜੀਵਨ ਸਫਲਾ ਕਰ ਸਕਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਬਾਲਾ ਹੁਣੇ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਸਮੂਹ ਮਾਤਾ ਪਿਤਾ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਇਹਨਾਂ ਮੁਕਾਬਲਿਆਂ ਵਿੱਚ ਲੈ ਕੇ ਆਉਣ ਤਾਂ ਜੋ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।